ਜਿਵੇਂ ਬਿੰਨੂ ਦਾ, Karamjit Anmol ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਿਕੂਇਤਾਂ ਆਈਆਂ, ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚੱਲ ਹੁਣ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ, ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ। ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ। ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ। ਤਾਂ ਫਿਰ ਮੈਂ ਇਹ ਚਿਹਰਾ ਤੇ ਮੇਰੀ ਆਵਾਜ਼ ਜਿਹੜੀ ਹੈ, ਮੈਂ ਲੋਕਾਂ ਵਾਸਤੇ ਵਰਤੂੰਗਾ। ਤੁਸੀਂ ਬਣਾਈ ਹੈ, ਤੁਹਾਡੇ ਵਾਸਤੇ ਹਾਜ਼ਰ ਹੈ। ਕੋਈ ਪੈਸੇ ਕਮਾਉਣੇ ਹੁੰਦੇ, ਬੜੇ ਉਧਰੋਂ ਕਮਾ ਲੈਂਦੇ, ਲਾਫਟਰ ਚੈਲੰਜਾਂ ਚੋਂ, ਫਿਲਮਾਂ ਚੋਂ, ਟੀਵੀਆਂ ਚੋਂ, ਬੜੇ ਨੈਟਫਲਿਕਸ ਵਾਲੇ, ਪਤਾ ਨਹੀਂ ਪ੍ਰਾਈਮ ਵੀਡੀਓ ਵਾਲੇ, ਕਿਹੜੇ ਕਿਹੜੇ ਆਫਰਾਂ ਅੱਜ ਵੀ ਦਿੰਦੇ ਰਹਿੰਦੇ ਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਕਿਸੇ ਹੋਰ ਕੰਮ ਤੇ ਲੱਗ ਗਏ। ਪੈਸਾ ਹਰ ਇੱਕ ਚੀਜ਼ ਨਹੀਂ ਹੁੰਦਾ, ਪਰ ਜੇ ਕੁਝ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਤਾਂ ਜਾਣਾ ਤਾਂ ਹਰੇਕ ਨੇ ਉੱਥੇ ਹੀ ਹੈ, ਇੱਕੋ ਹੀ ਥਾਂ ਹੈ।